ਮਾਨਸਾ ਦੀ ਜ਼ਿਲ੍ਹਾ ਅਦਾਲਤ ਵਿੱਚ ਹਰਭਜਨ ਨਾਮ ਦੇ ਇੱਕ ਨੌਜਵਾਨ ਨੇ ਅਦਾਲਤੀ ਕੰਪਲੈਕਸ ਦੀ ਦੂਜੀ ਮੰਜ਼ਿਲ ਤੋਂ ਛਾਲ ਮਾਰ ਦਿੱਤੀ, ਜਿਸ ਕਾਰਨ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਪਤਾ ਲੱਗਿਆ ਹੈ ਕਿ ਧਾਰਾ 363 ਅਤੇ 376 ਦੇ ਕੇਸ ਵਿੱਚ ਅੱਜ ਉਸ ਨੂੰ 7 ਸਾਲ ਦੀ ਸਜ਼ਾ ਹੋਈ ਸੀ। ਨਿਰਾਸ਼ ਹੋ ਕੇ ਉਸਨੇ ਇਸ ਘਟਨਾ ਨੂੰ ਅੰਜਾਮ ਦਿੱਤਾ। ਨੌਜਵਾਨ ਦੇ ਸਾਥੀ ਨੇ ਦੱਸਿਆ ਕਿ ਹਰਭਜਨ ਸਿੰਘ ਪਿੰਡ ਬੀਰੇਵਾਲਾ ਵਾਸੀ ਹੈ, ਜਿਸ ਤੇ 1 ਸਾਲ ਪਹਿਲਾਂ ਥਾਣਾ ਬੋਹਾ ਵਿੱਚ ਮਾਮਲਾ ਦਰਜ ਹੋਇਆ ਸੀ। ਇਸ ਮਾਮਲੇ ਵਿੱਚ ਕੁਝ ਮਹੀਨੇ ਪਹਿਲਾਂ ਉਸ ਦੀ ਜ਼ਮਾਨਤ ਹੋ ਗਈ ਸੀ। ਅੱਜ ਅਦਾਲਤ ਨੇ ਉਸ ਨੂੰ ਦੋਸ਼ੀ ਕਰਾਰ ਦਿੰਦੇ ਹੋਏ 7 ਸਾਲ ਦੀ ਸਜ਼ਾ ਸੁਣਾਈ ਹੈ। ਇਸ ਮਾਮਲੇ ਵਿੱਚ ਹੈਰਾਨੀਜਨਕ ਗੱਲ ਇਹ ਹੈ ਕਿ ਜਦੋਂ ਕਿਸੇ ਆਰੋਪੀ ਨੂੰ ਸਜ਼ਾ ਸੁਣਾਈ ਜਾਂਦੀ ਹੈ, ਤਾਂ ਉਸ ਨੂੰ ਤੁਰੰਤ ਹਿਰਾਸਤ ਵਿੱਚ ਲੈ ਲਿਆ ਜਾਂਦਾ ਹੈ, ਪਰ ਆਰੋਪੀ ਕਿਵੇਂ ਭੱਜ ਕੇ ਛਾਲ ਮਾਰ ਗਿਆ।
ਡੇਢ ਮਹੀਨੇ ਚ ਇਹਦੀ ਜ਼ਮਾਨਤ ਹੋ ਗਈ ਭਾਈ। ਜੇ ਸਜ਼ਾ ਕਰਨੀ ਹੁੰਦੀ ਉਦੀ ਕਰ ਦਿੰਦੇ, ਹੁਣ ਇਹਨੂੰ ਸਜ਼ਾ ਕਰਕੇ ਰੱਖਤੀ।
ਕਿਸ ਕੇਸ 'ਚ ਹੋਈ ਹੈ ਸਜ਼ਾ?
ਇਹ ਜੀ ਕੁੜੀ ਦਾ ਕੇਸ ਸੀ।
ਕਿੰਨੇ ਚਿਰ ਦੀ ਸਜ਼ਾ ਹੋਈ ਹੈ?
ਇਹਨੂੰ 7 ਸਾਲ ਦੀ ਸਜ਼ਾ ਹੋਈ ਸੀ ਜੀ। ਪਹਿਲਾਂ ਡੇਢ ਮਹੀਨੇ ਚ ਇਹਦੀ ਜ਼ਮਾਨਤ ਹੋ ਗਈ, ਅੰਦਰ ਵਗ ਗਿਆ ਸੀ ਜੀ, ਹੁਣ ਇਹਨੂੰ ਸਜ਼ਾ ਹੋ ਗਈ।
ਕੀ ਮਸਲਾ ਕੀ ਸੀ?
ਕਿੰਨੀ ਦੇਰ ਅੰਦਰ ਰਿਹਾ?
ਡੇਢ ਮਹੀਨਾ ਅੰਦਰ ਰਿਹਾ ਜੀ।
ਪਹਿਲਾਂ ਡੇਢ ਮਹੀਨਾ ਅੰਦਰ ਰਿਹਾ। ਕਿੱਥੇ ਬੋਹਾ ਦਾ ਮਾਮਲਾ ਕਿੱਥੋਂ ਦਾ?
ਨਾ ਜੀ, ਬੀਰੇ ਵਾਲਾ।
ਕੇਸ ਕੀ ਸੀਗਾ, ਕੀ ਮਸਲਾ ਕੀ ਸੀਗਾ?
ਮਸਲਾ ਜੀ
ਸੀਗਾ ਹਾਂ, ਕੀ ਨਾਮ ਕੀ ਹੈ ਇਹਦਾ?
ਇਹਦਾ ਨਾਮ ਕੀ ਹੈ ਮੁੰਡੇ ਦਾ?
ਇਹਦਾ ਹਰਭਜਨ ਆ ਜੀ।
ਕੀ ਕੰਮ ਕਰਦਾ ਪਹਿਲਾਂ?
ਇਹ ਚਨਿਆਈ ਦਾ ਕੰਮ ਕਰਦਾ, ਮਿਸਤਰੀ।
ਇਹਦੇ ਨਾਲ ਕੋਈ ਹੋਰ ਵੀ ਸੀਗਾ ਕੋਈ?
ਨਾ, ਇਹਦੇ ਨਾਲ ਕੋਈ ਨਹੀਂ ਸੀ।
ਹਮਲੀ ਕਰੇਗਾ।
ਅੱਜ ਇਹ ਹਰਭਜਨ ਸਿੰਘ ਨਾਂ ਦਾ ਮੁਲਜ਼ਮ ਸੀਗਾ। ਇਹਦੇ ਜੋ ਬੋਹਾ ਥਾਣੇ ਦਾ ਪਰਚਾ ਦਰਜ ਸੀਗਾ 63 66 ਦਾ। ਉਸ ਕੇਸ 'ਚ ਮੈਡਮ ਮਨਦੀਪ ਕੌਰ ਨੇ ਮੇਰੇ ਖਿਆਲ 7 ਸਾਲ ਦੀ ਸਜ਼ਾ ਕੀਤੀ ਹੈਗੀ। ਤਾਂ ਪਤਾ ਨਹੀਂ ਲੱਗਿਆ ਵੀ ਕਿਵੇਂ ਉਹਨੇ ਉੱਥੋਂ ਛਾਲ ਮਾਰੀ ਦੂਜੀ ਮੰਜ਼ਲ ਤੋਂ, ਤੇ ਉਹਦੇ ਹਾਲਾਤ ਬੜੇ ਮਾੜੇ ਹਾਲਾਤ ਸੀ ਮੁੰਡੇ ਦੇ। ਪਹਿਲਾਂ ਤਾਂ ਅਸੀਂ ਵੀ ਕੋਰਟ ਦੇ ਵਿੱਚ ਬਹਿਸ ਕਰੀ ਜਾਂਦੇ ਸੀਗੇ, ਤਾਂ ਭੱਜ ਕੇ ਪਹਿਲਾਂ ਤਾਂ ਅਦਾਲਤ ਨੂੰ ਪਤਾ ਤਾਂ ਪਹਿਲਾਂ ਜੱਜ ਸਾਹਿਬ ਨੂੰ ਪਤਾ ਨਹੀਂ ਸੀਗਾ ਵੀ ਐਡਾ ਵੱਡਾ ਵਾਕਾ ਹੋ ਗਿਆ। ਤਾਂ ਫਿਰ ਐਂਬੂਲੈਂਸ ਆਈ ਤੁਹਾਡੇ ਸਾਹਮਣੇ, ਹੁਣ ਉਹਨੂੰ ਟ੍ਰੀਟਮੈਂਟ ਵਾਸਤੇ ਲੈ ਕੇ ਗਏ ਨੇ। ਪਰਮਾਤਮਾ ਸੁੱਖ ਰੱਖੇ, ਕੋਈ ਗੱਲ ਨਹੀਂ। ਚਲੋ ਜਿਹੜੀ ਕਨਵਿਕਸ਼ਨ ਹੋਈ ਉਹਦਾ ਅਪੀਲ ਵੀ ਪੈ ਜਾਊਗੀ, ਪਰ ਜੇ ਇੱਥੇ ਅਪੀਲ ਹਾਰ ਗਿਆ ਇਹ, ਫਿਰ ਉਹਦੀ ਕੋਈ ਅਪੀਲ ਵੀ ਨਹੀਂ ਪੈਣੀ ਹੈਗੀ। ਇਸ ਕਰਕੇ ਉਹਦੀ ਸਿਹਤਬਾਜ਼ੀ ਦੀ ਅਸੀਂ ਦੁਆ ਕਰਾਂਗੇ। ਪਰ ਜਿਹੜੇ ਕੋਈ ਇਹ ਹਾਲਾਤ ਹੋਇਆ, ਇਹ ਗਲਤ ਹੋਇਆ। ਇਹਦੇ ਵਾਸਤੇ ਉਹਨੂੰ ਅੱਗੇ ਰੈਮਡੀ ਹੈਗੀ ਸੀ, ਉਹਦੀ ਅਪੀਲ ਪਾ ਸਕਦਾ ਸੀ। ਉਦੋਂ ਸੁਪਰੀਮ ਕੋਰਟ, ਹਾਈ ਕੋਰਟ ਤੱਕ ਜਿਹੜੇ ਸਾਡੇ ਸੋਰਸ ਬਣੇ ਹੋਏ ਨੇ, ਅਪੀਲ ਮੈਟਰਸ ਬਣੇ ਹੋਏ ਨੇ। ਤਾਂ ਇਸ ਕਰਕੇ ਇਹ ਮੰਦਭਾਗੀ ਖਬਰ ਹੈ ਜੀ।